ਅੱਜ ਦੇ ਦੌਰ ਦਾ ਮਹਾਨ ਪੰਜਾਬੀ ਗਾਇਕ ਰਹੇ ਸਿੱਧੂ ਮੂਸੇਵਾਲਾ ਦੀ ਅੱਜ ਤੀਜੀ ਬਰਸੀ ਸੀ। ਇਸ ਮੌਕੇ ਅੱਜ ਉਹਨਾਂ ਦੇ ਜੱਦੀ ਪਿੰਡ ਮਾਨਸਾ ਜ਼ਿਲ੍ਹੇ ਦੇ ਮੂਸਾ 'ਚ ਇੱਕ ਵਿਸ਼ਾਲ ਸ਼ਰਧਾਂਜਲੀ ਸਮਾਗਮ ਹੋਇਆ। ਇਸ ਸਮਾਗਮ 'ਚ ਵੱਡੀ ਗਿਣਤੀ ਵਿੱਚ ਕਲਾਕਾਰ ਤੇ ਸਮਾਜਿਕ ਰਾਜਨੀਤਿਕ ਜਥੇਬੰਦੀਆਂ ਦੇ ਆਗੂ ਪਹੁੰਚੇ। ਇਸ ਸਮਾਗਮ 'ਚ ਵੱਡੀ ਸੰਖਿਆ ਵਿੱਚ ਸਿੱਧੂ ਮੂਸੇਵਾਲਾ ਦੇ ਪ੍ਰਸ਼ੰਸਕ ਵੀ ਸ਼ਾਮਲ ਹੋਏ। ਦੱਸ ਦਈਏ ਕਿ ਇਸ ਸਮਾਗਮ 'ਚ ਸ਼ੁਭਦੀਪ ਜੂਨੀਅਰ ਸਭ ਦੀ ਖਿੱਚ ਦਾ ਕੇਂਦਰ ਰਿਹਾ। ਹਰ ਕੋਈ ਛੋਟੇ ਸਿੱਧੂ ਮੂਸੇਵਾਲਾ ਨੂੰ ਦੇਖਣਾ ਚਾਹੁੰਦਾ ਸੀ। ਇਸ ਸਮਾਗਮ ਵਿੱਚ ਵਾਰ-ਵਾਰ ਚਰਚਾ ਹੋਈ ਸਿੱਧੂ ਮੂਸੇਵਾਲਾ ਹੱਤਿਆਕਾਂਡ ਦੀ, ਜੋ ਤਿੰਨ ਸਾਲ ਪਹਿਲਾਂ ਨੇੜਲੇ ਪਿੰਡ ਜਵਾਰਕੇ ਵਿੱਚ ਵਾਪਰਿਆ ਸੀ, ਜਿਸ ਵਿੱਚ ਗੈਂਗਸਟਰਾਂ ਨੇ ਸਿੱਧੂ ਮੂਸੇਵਾਲਾ ਤੇ ਤੀਹ ਗੋਲੀਆਂ ਚਲਾ ਕੇ ਉਸ ਦੀ ਹੱਤਿਆ ਕਰ ਦਿੱਤੀ ਸੀ। ਬਾਅਦ 'ਚ ਇਸ ਕੇਸ ਵਿੱਚ ਅਠੱਤੀ ਮੁਲਜ਼ਮ ਨਾਮਜ਼ਦ ਕੀਤੇ ਗਏ, ਜਿਨ੍ਹਾਂ 'ਚੋਂ ਹੁਣ ਤੱਕ ਛੱਬੀ ਮੁਲਜ਼ਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ, ਪਰ ਅਜੇ ਤੱਕ ਸਜ਼ਾ ਇੱਕ ਨੂੰ ਵੀ ਨਹੀਂ ਹੋਈ। ਅੱਜ ਦੇ ਇਸ ਬਰਸੀ ਸਮਾਗਮ 'ਚ ਮਾਤਾ-ਪਿਤਾ ਤੋਂ ਲੈ ਕੇ ਹੋਰਨਾਂ ਬੁਲਾਰਿਆਂ ਤੱਕ ਸਭ ਨੇ ਸਿੱਧੂ ਮੂਸੇਵਾਲਾ ਨੂੰ ਸ਼ਰਧਾਂਜਲੀ ਭੇਂਟ ਕਰਦੇ ਹੋਏ ਇੱਕੋ ਮੰਗ ਕੀਤੀ ਕਿ ਇਸ ਕੇਸ ਵਿੱਚ ਪੀੜਤ ਪਰਿਵਾਰ ਨੂੰ ਜਲਦ ਇਨਸਾਫ ਦਿੱਤਾ ਜਾਵੇ ਤੇ ਦੋਸ਼ੀਆਂ ਨੂੰ ਸਜ਼ਾ ਦੀ ਚੌਖਟ ਤੱਕ ਪਹੁੰਚਾਇਆ ਜਾਵੇ।
ਸਰਕਾਰ, ਕੁਝ ਪੋਲੀਟੀਸ਼ੀਅਨ, ਕੁਝ ਅਫਸਰ ਗੈਂਗਸਟਰਾਂ ਦੇ ਨਾਲ ਰਲੇ ਹੋਏ ਨੇ ਔਰ ਮੋਟੀ ਕਮਾਈ ਕੀਤੀ ਜਾ ਰਹੀ ਹੈ। ਇਹ ਇੱਕ ਬਹੁਤ ਵੱਡਾ ਨੈਕਸਸ ਹੈ, ਉੱਪਰ ਹੱਥ ਨਹੀਂ ਪੈਂਦਾ। ਤੁਸੀਂ ਦੇਖਿਓਗੇ ਜਿਵੇਂ ਚਿੱਟੇ ਵਾਲੀ ਕੁੜੀ ਹੈ ਵਿਚਾਰੀ, ਉਹ ਕੱਲੀ, ਉਹ ਤੇ ਉਹ ਤੇ ਕਾਹਤੋਂ ਕਾ- ਕੈਮਰਾ ਕਸਿਆ? ਉਹ ਕਾਂਸਟੇਬਲ ਹੈ। ਜਿਹੜੀਆਂ ਵੱਡੀਆਂ ਮੱਛੀਆਂ, ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਇਹ ਗੱਲ ਕਲੀਅਰ ਚਿੱਟੇ ਦਿਨ ਵਰਗੀ ਸਾਫ਼। ਜੇ ਮੈਂ ਤੁਹਾਨੂੰ ਆਪਣੇ ਕੇਸ ਦੇ ਵਿੱਚ ਦੱਸਣਾ ਤਾਂ ਸਾਰਾ ਦਾਲ ਹੀ ਕਾਲੀ ਹੈ। ਤੁਹਾਡੇ ਸਾਹਮਣੇ ਸ਼ਹਿਜ਼ਾਦ ਭੱਟੀ ਬੋਲਿਆ, ਉਹਨੇ ਕਲੀਅਰ ਕਿਹਾ ਕਿ ਉਹ ਇਹਨਾਂ ਦੇ ਇੱਕ ਦੋਸ਼ੀਆਂ ਦੇ ਵਿੱਚੋਂ ਇੱਕ ਦੋਸ਼ੀ ਬਣਿਆ। ਠੀਕ ਹੈ, ਸਾਡੀ ਸਰਕਾਰ ਤਾਂ ਉਹਨੂੰ ਕਹਦੂ ਤਾਂ ਦੂਜੇ ਮੁਲਕ ਦਾ ਅੱਤਵਾਦੀ ਹੈ, ਪਰ ਮੈਂ ਕਹਿੰਦਾ ਚਲੋ ਫਿਰ ਵੀ ਉਹਦੇ ਚ ਰੱਬ ਵਸਿਆ, ਉਹਨੇ ਸੱਚੀ ਗੱਲ ਲੋਕਾਂ ਦੇ ਸਾਹਮਣੇ ਤੁਹਾਡੇ ਕੋਲ ਤਾਂ ਪਹੁੰਚੀ ਨਹੀਂ ਪਹੁੰਚੀ। ਹਥਿਆਰ ਕਿੱਥੋਂ ਆਏ, ਪੈਸਾ ਕਿਵੇਂ ਗਿਆ, ਕਿਹਦੇ ਕੋਲੇ ਗਿਆ, ਕਿਹੜੇ ਵੈਪਨ ਆਏ, ਤਾਂ ਸਰਕਾਰ ਜੇ ਚਾਹੁੰਦੀ ਤਾਂ ਉਸ ਗੱਲ ਤੋਂ ਬਹੁਤ ਕੁਝ ਜਾਂਚ ਕਰਕੇ ਕੱਢਿਆ ਜਾ ਸਕਦਾ, ਪਰੰਤੂ ਗਵਰਨਮੈਂਟ ਕਰੇਗੀ ਨਹੀਂ। ਤੁਸੀਂ ਦੇਖੋ, ਮੈਂ ਜਿੰਨੇ ਬੰਦਿਆਂ ਨੂੰ ਨਾਮਜ਼ਦ ਕੀਤਾ, ਬਾਈ ਨੇਮ ਕੀਤਾ। ਜਿਹੜਾ ਜੀਵਨ ਜੋਤ ਉੱਥੋਂ ਜਾ ਕੇ ਪੁਲਿਸ ਸਰਕਾਰ ਨੇ ਛੱਡਿਆ, ਉਹਨੂੰ ਅਰੈਸਟ ਕੀਤਾ ਕਿਹੜਾ ਏਅਰਪੋਰਟ ਅਥਾਰਟੀ ਨੇ, ਪਰੰਤੂ ਫਿਰ ਵੀ ਛੱਡਤਾ, ਜਦ ਕਿ ਉਹਦਾ ਐਫ ਆਈ ਆਰ ਦੇ ਵਿੱਚ ਨਾਂ ਹੈ। ਉਹ ਉਹਨੂੰ ਕਦੋਂ ਇਹਨਾਂ ਨੇ ਦੋਸ਼ ਮੁਕਤ ਕਰਤਾ, ਕਦੋਂ ਉਹਦੀ ਐਲ ਓ ਸੀ ਹਟਾਤੀ, ਚੌਵੀ ਘੰਟੇ ਤੇ ਬਾਹਰ ਕੱਢਤਾ। ਮਤਲਬ ਗਵਰਨਮੈਂਟ ਸਿੱਧੇ ਤੌਰ ਦੇ ਉੱਤੇ, ਖਾਸ ਕਰਕੇ ਜਿਹੜੀ ਪੰਜਾਬ ਸਰਕਾਰ ਹੈ, ਸਿੱਧੇ ਤੌਰ ਤੇ ਦਖਲਅੰਦਾਜ਼ੀ ਕਰ ਰਹੀ ਹੈ।
ਬਸ ਜਸਟਿਸ ਫਾਰ ਸਿੱਧੂ ਮੂਸੇਵਾਲਾ, ਇਨਸਾਫ ਹੀ ਮੰਗਦੇ ਆ ਜੀ। ਅੱਜ ਮੈਨੂੰ ਇੱਕ ਵੀਰ ਜੀ ਦੀ ਗੱਲ ਬਹੁਤ ਮਤਲਬ ਅੰਦਰ ਤੱਕ ਚੀਰ ਗਈ।
ਕਹਿੰਦੇ ਜਦੋਂ ਮੈਂ ਵੱਖ-ਵੱਖ ਤਰੀਕੇ ਅਪਣਾਉਣਾ, ਥੱਲੇ ਕਮੈਂਟ ਲੋਕ ਕਰਨ ਲੱਗ ਜਾਂਦੇ ਆ। ਜਦੋਂ ਉਹਨਾਂ ਨੇ ਕਿਹਾ ਵੀ ਮੈਂ ਤਾਂ ਜਲੀਲ ਹੋਣ ਲਈ ਜੰਮਿਆ, ਪਰ ਮੈਂ ਆਪਦੇ ਪੁੱਤ ਨੂੰ ਇਨਸਾਫ ਲੈ ਕੇ ਰਹੂੰਗਾ, ਐਦੋਂ ਵੱਡਾ ਕੋਈ ਸ਼ਬਦ ਅੱਜ ਦੀ ਰੈਲੀ 'ਚ ਹੋ- ਅੱਜ ਦੀ ਇਸ ਬਰਸੀ ਤੇ ਹੋ ਨਹੀਂ ਸਕਦਾ। ਇੱਕ ਜਦੋਂ ਮਾਂ-ਬਾਪ ਕਹਿ ਦੇਣ ਨਾ ਵੀ ਕੋਈ ਸਾਨੂੰ ਜਲੀਲ ਕਰੀ ਜਾਵੇ, ਅਸੀਂ ਹੋ ਲਾਂਗੇ, ਪਰ ਅਸੀਂ ਆਪਦੇ ਪੁੱਤ ਦਾ ਇਨਸਾਫ ਲੈ ਕੇ ਰਵਾਂਗੇ, ਐਦੋਂ ਗਾਹਾਂ ਤਾਂ ਕੋਈ ਗੱਲ ਹੋ ਹੀ ਨਹੀਂ ਸਕਦੀ। ਲੰਮੀਆਂ ਉਮਰਾਂ ਬਖਸ਼ੇ ਉਹਨੂੰ ਪਰਮਾਤਮਾ, ਸਿੱਧੂ ਵਾਂਗੂ ਤਰੱਕੀ ਜ਼ਰੂਰ ਕਰੇ, ਪਰ ਉਹ ਤੇ ਬੁਰਾ ਸਾਇਆ ਕੋਈ ਨਾ, ਹਰ ਤਕਲੀਫ ਤੋਂ ਬਚ ਕੇ ਰਹੇ। ਆਹੀ ਕਾਰਨ ਲਈ ਤਾਂ ਸਾਰੇ ਇਕੱਠੇ ਹੁੰਦੇ ਆ ਵੀ ਕੀ ਰੀਜ਼ਨ ਹੈ, ਕੀ ਕਾਰਨ ਹੈ। ਇਹੀ ਕਾਰਨ ਤਾਂ ਸਮਝ ਨਹੀਂ ਆਇਆ ਹਨਾ? ਇਹੀ ਕਾਰਨ ਜਿੱਦਣ ਸਮਝ ਆ ਗਿਆ, ਉਦਣ ਇਨਸਾਫ ਮਿਲ ਜੂ।
ਹਰ ਬੰਦਾ ਯਾਦ ਕਰਦਾ, ਪੂਰਾ ਪੰਜਾਬ ਸਿੱਧੂ ਬਾਈ ਨੂੰ ਯਾਦ ਕਰਦਾ। ਉਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਸਾਡੇ ਦਿਲਾਂ 'ਚ ਵੱਸਦਾ ਬਾਈ। ਸੋ ਕਈ ਵਾਰ ਕਈ ਰੁਝੇਵੇਂ ਹੁੰਦੇ ਨੇ ਲੋਕਾਂ ਦੇ, ਹਨਾ। ਸੋ ਸਾਨੂੰ ਟਾਈਮ ਮਿਲਿਆ ਜੀ ਤਾਂ ਮੇਰੀ ਬੜੀ
ਮਾਨਸਾ ਤੋਂ ਜਗਦੀਸ਼ ਬਾਂਸਲ ਦੇ ਨਾਲ bureau report, Fastway news, Bathinda Khabarnama.